ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਤਾਂ ਜਰਸੀ ਦਿਖਾਵਾਂਗੇ, ਬਿਲਕੁਲ ਤਾਜ਼ੀ ਸੂਈ ਹੈ, ਤੇ ਇੱਕ ਦਿਖਾਵਾਂਗੇ HF ਵੱਛੀ, ਉਹ ਮੇਰਾ ਖਿਆਲ ਆ ਦੰਦਾਂ 'ਚ ਹੀ ਆ ਹਜੇ। ਬਾਕੀ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਕੁਆਲਿਟੀ ਬਹੁਤ ਚੰਗੀ ਆ। ਤੇ ਜਿਹੜਾ ਰੇਟ ਹੈ, ਰੇਟ ਬਿਲਕੁਲ ਹੈਰਾਨ ਕਰਨ ਵਾਲੀ ਕਰ ਦਾਂਗੇ। ਤੇ ਬਾਕੀ ਗੱਲਬਾਤ ਆ ਜੋ ਤੁਹਾਡੀ ਚਮਕੌਰ ਨਾਲ ਕਰਾ ਦਿੰਦੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਦੋਹਾਂ ਦਾ ਰੇਟ ਹੀ ਵੀਡੀਓ 'ਚ ਕਰਾ ਦਾਂਗੇ। ਆ ਜਾ ਚਮਕੌਰ।
ਸਤਿ ਸ਼੍ਰੀ ਅਕਾਲ ਭਰਾ ਮੇਰੇ ਸਾਰਿਆਂ ਨੂੰ। ਪਹਿਲਾਂ ਤਾਂ ਵਧੀਆ, ਪਰਮਾਤਮਾ ਦੀ ਕਿਰਪਾ ਭਰਾ ਮੇਰੇ।
ਹੋਰ ਕੀ ਹਾਲ ਹੈ? ਚੜ੍ਹਦੀ ਕਲਾ।
ਚੜ੍ਹਦੀ ਕਲਾ, ਚੜ੍ਹਦੀ ਕਲਾ ਜਮਾ।
ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਜਿੱਧਰਲੇ ਪਾਸੇ ਮਰਜ਼ੀ ਕਰ ਲਾ, ਇੱਧਰਲੇ ਪਾਸੇ ਜਰਸੀ ਵਾਲੇ ਪਾਸੇ ਕਰ ਲਾ।
HF ਤੋਂ ਕਰ ਲਾ ਮੈਂ ਕਹਿੰਦਾ ਅੱਜ।
ਚੱਲ ਚੈੱਕ ਕਰ ਲਾ ਭਰਾ ਮੇਰਾ।
ਅੱਜ ਇਧਰਲੇ ਪਾਸੇ ਦੇਖ ਲੈਣੇ ਕਰਕੇ ਸਟਾਰਟਿੰਗ।
ਚੱਲ ਕਰ ਲਾ ਜਿੱਧਰ ਮਰਜ਼ੀ ਕਰ।
ਕਿਹੜਾ ਸੂਆ ਬਾਈ ਦਾ?
ਦੂਜਾ ਸੂਆ ਵੀਰੇ, ਚਾਰ ਦੰਦਾਂ ਦਾ ਚੈੱਕ ਵੀ ਕਰਾ ਨਿਕਲੇ ਆਏ ਨਹੀਂ ਕਰ ਤੂੰ ਹੀ ਕਹਿ ਦੇਣਾ।
ਹਾਂ, ਦੰਦਾਂ 'ਚ ਹੈਗੀ ਚਾਰ ਦੰਦ, ਸੂਆ ਹੈਗੀ ਦੂਜਾ। ਪਰੇਸ਼ਾਨ ਨਾ ਕਰ, ਪਰੇਸ਼ਾਨ।
ਦੇਖ ਦੇਖ ਇੱਧਰ ਲੈ, ਖੜ ਦੇ ਖੜ ਦੇ।
ਦੰਦ ਤੁਹਾਨੂੰ ਦਿਖਾਈ ਦਿੰਨੇ ਆਪਾਂ।
ਚਾਰ ਦੰਦਾਂ ਜਮਾ ਯਾਰ, ਪਿਓਰ ਲੈ।
ਹਾਂ, ਦੋ
ਬਰਾਬਰ ਦੋ ਬਰਾਬਰ ਇੱਧਰਲੇ ਕੰਨੀ ਵਾਲੇ ਪਏ, ਚਾਰ ਬਰਾਬਰ ਵੀ ਨਹੀਂ ਕਰੇ, ਚਾਰ ਬਰਾਬਰ ਵੀ ਨਹੀਂ ਕਰੇ ਹਲੇ ਯਾਰ।
ਕੰਨੀ ਵਾਲੇ ਨਾਲ।
ਚੌਕੀ ਮੰਨ ਕੇ ਲਵੇ
ਠੀਕ ਹੈ ਗੱਲ। ਬਾਕੀ ਚਾਹੇ ਤੁਸੀਂ ਆਪਦਾ ਨੇੜੇ ਆ ਕੇ ਕੇਰਾਂ ਹੋਰ ਦੇਖ ਲਿਓ।
ਕਿਤੇ ਪੰਜ ਚਾਰ ਵਾਰੀ ਚੈੱਕ ਕਰ ਲੈਣਾ ਭਰਾ ਮੇਰਿਆ।
ਠੀਕ ਹੈ ਗੱਲ। ਸੂਆ ਦੂਜਾ, ਦੰਦਾਂ 'ਚ ਚਾਰ ਦੰਦ, ਤੇ ਸੂਆ ਹੈਗਾ ਕਿੰਨੇ ਦਿਨ ਦਾ ਬਾਈ?
4-5 ਦਿਨ ਹੋ ਗਏ ਹੋਣਗੇ ਬਈ ਸੂਈ ਨੂੰ।
4-5 ਦਿਨਾਂ ਦੀ ਸੂਈ, ਥੱਲੇ ਹੁਣ ਬੋਲਾ ਕਿੰਨਾ ਕੁ ਹੋਊ?
12-13 ਕਿਲੋ ਖੁੱਲਾ ਹੋ ਗਿਆ ਦੁੱਧ ਕੱਢੂ 17-18 ਕਿਲੋ ਵੀਰੇ ਯਾਰ।
ਤੇ ਬਾਕੀ ਇੱਥੇ ਤੋਂ ਸੱਜਣੋ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। 4-5 ਦਿਨਾਂ ਦੀ ਸੂਈ ਆ ਤੇ ਬੌਲਾ ਹੈਗਾ 12 ਕਿਲੋ, 12-13 ਕਿਲੋ ਬੌਲਾ ਬਾਈ ਕਹਿੰਦਾ ਇਹਦੇ ਥੱਲੇ ਤਿਆਰ ਹੈ ਇਸ ਟਾਈਮ।
12-13 ਕਿਲੋ ਆ ਮਸਾ।
ਡੰਗ ਦੋ ਡੰਗ ਚਵਾ ਦਾਂਗੇ। ਇਹਨੂੰ ਲੈ ਚੱਲ, ਕੋਈ ਨਹੀਂ, ਇੱਧਰ ਨੂੰ ਘੁਮਾ ਦੇ। ਤੇ ਬਾਕੀ ਰੰਗ ਰੂਪ ਪ੍ਰਿੰਟ ਚੈੱਕ ਕਰ ਸਕਦੇ ਹੋ, ਪ੍ਰਿੰਟ ਦੇ ਵਿੱਚ ਆ ਗਈ। ਤੇ ਬਾਕੀ ਅਗਲੇ ਬੰਨੇ ਤੁਹਾਨੂੰ ਮੈਂ ਇੱਥੋਂ ਅਡਰ ਚੈੱਕ ਕਰਾ ਦਿੰਦਾ।
ਤੇ ਇਹਨਾਂ ਪੈਪ ਨਾਲ ਹੀ ਥੋੜੀ ਬਹੁਤ ਸੋਹਣੀ ਚੰਗੀ ਚੰਗੀ ਦੁੱਧ ਵਾਲੀ ਪੈਪ ਭਰਾ ਮੇਰਿਆ। ਸੀਲ ਠੰਡੀ ਆ ਭਰਾ,
ਹਾਂ, ਲੈ ਚੱਲ, ਲੈ ਚੱਲ ਬਾਈ।
ਬੜੀ ਕੱਲੀ ਪਤਲੀ ਪਤਲੀ ਆਜ਼ਾਦ ਬਹੁਤ ਚੰਗੀ ਆ ਭਰਾ ਮੇਰਿਆ।
ਠੀਕ ਹੈ ਗੱਲ।
ਸਾਮੀ ਘੱਟ ਕੇ ਬੰਦੇ ਨੇ ਜਦੋਂ ਲਈ ਆਪਾਂ।
ਠੀਕ ਹੈ ਜੀ।
ਹਾਂ ਮੋੜ ਲਾ ਭਰਾ,
ਘੁਮਾ ਲਓ, ਘੁਮਾ ਲਓ, ਘੁਮਾ ਲਓ, ਘੁਮਾ ਲਓ, ਇੱਥੋਂ ਘੁਮਾ ਲਓ, ਘੁਮਾ ਲਓ ਜੀ।
ਦੇਖ ਮੂੰਹ ਦਿਖਾ ਦੇਖ, ਜਮਾ ਬੱਸੀਆਂ ਵਰਗਾ ਮੂੰਹ ਪਿਆ ਭਰਾ ਮੇਰਾ।
ਇਹ ਇੱਥੇ ਰੋਕ ਲਾ।
ਦੇਖ
ਇੱਥੇ ਤੋਂ ਸੱਜਣੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ ਤੇ ਰੰਗ ਰੂਪ ਉਹੀ ਗੱਲ ਆ, ਪਿਓਰ HF ਵਾਲੀ ਆ ਗਿਆ ਡੱਬਾ।
ਹਾਂ ਸੀਲ ਠੰਡੀ ਆ ਭਰਾ ਜਮਾ।
ਤੇ ਆ ਗਈ ਬਾਈ ਕਹਿੰਦਾ ਠੰਡੀ ਸੀਲ। ਇੱਥੇ ਤੋਂ ਪ੍ਰਿੰਟ ਚੈੱਕ ਕਰ ਸਕਦੇ ਹੋ। ਤੇ
ਤੇ ਚੌਕੀ ਮੂੰਹੋਂ 'ਚ ਵੀ ਚਾਰ ਦੰਦਾ ਵੀਰੇ ਯਾਰ।
ਦੰਦਾਂ 'ਚ ਚਾਰ ਦੰਦ ਆ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਲੱਗਿਆ ਬਾਈ ਬਹੁਤ ਗੈਪ ਤੇ ਆ।
ਥਾਂ ਥਾਂ ਚਬਾਈ ਚੂਈ ਬਹੁਤ ਵਧੀਆ
ਧਾਰਾਂ ਅੰਦਰ ਦਿਖਾ ਦਾਂਗੇ ਮਾਰ ਕੇ।
ਨਾ। ਉਹ ਕਹਿਣਾ ਵੀ ਪੋਲੀ ਹੈ ਜਮਾ, ਠੰਡੀ ਸੀ ਰਵੇ ਐ, ਢਾਂਡੀ ਢਾਂਡੀ ਨਹੀਂ ਲੱਤਾਂ ਮਾਰਨ ਵਾਲੀ।
ਆ ਲੈ ਚੱਲ ਬਾਈ ਇਹਨੂੰ। ਤੇ ਬਾਕੀ ਸੱਜਣੋ ਅਗਲੇ ਬੰਨੇ ਤੁਹਾਨੂੰ ਮੈਂ ਅਡਰ ਚੈੱਕ ਕਰਾ ਦੇਣਾ। ਇੱਥੇ ਤੋਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਅਡਰ ਦਾ ਸਾਈਜ਼ ਬਹੁਤ ਸੋਹਣਾ। ਤੇ ਦੁੱਧ ਕਿੰਨਾ ਕੁ ਪਾ ਸਕਦੀ ਹੈ ਬਾਈ?
ਦੁੱਧ 17-18 ਕਿਲੋ ਦੁੱਧ ਪਾ ਦੂ ਵੀਰੇ ਯਾਰ।
17-18, 17-18 ਕਿਲੋ ਦੇ ਏੜ ਗੇੜ ਬਾਈ ਕਹਿੰਦਾ ਦੁੱਧ ਇਹ ਪਾ ਦੂਗੀ ਤੇ 12-13 ਕਿਲੋ ਅੱਜ ਹਾਜ਼ਰ ਹੈ।
ਹਾਂ ਹਾਂ ਹਾਜ਼ਰ ਹਾਂ, 4-5 ਦਿਨਾਂ ਦੀ ਸੂਈ ਹੋ ਗਈ।
ਹਾਂ, ਦੰਦ ਚਾਹੇ ਤੁਸੀਂ ਚੈੱਕ ਕਰਕੇ ਲੈ ਜਿਓ।
ਚੈੱਕ ਕਰਕੇ ਦੰਦ ਚੌਗੀ ਆ ਵੀਰੇ ਯਾਰ।
ਦੰਦਾਂ ਚਾਰ ਦੰਦ ਆ, ਸੰਭਾਲ ਕਿਸੇ ਸੱਜਣ ਨੇ ਥੋੜੀ ਜਿਹੀ ਘੱਟ ਕਰੀ ਆ ਹਨਾ।
ਹਾਂ ਹਾਂ ਭਰਾ ਮੇਰਿਆ,
ਹਾਂ, ਸੰਭਾਲ ਥੋੜੀ ਜ਼ਰੂਰ ਘੱਟ ਕਰੀ ਹੋਈ ਆ।
ਦੰਦੀ ਚੱਕ ਕਰਕੇ ਨਾ ਲੇਵੇ ਲੂਵੇ ਦੀ ਤੇ ਲੇਵੇ ਦੀ ਤਾਂ ਕੋਈ ਦੱਸਣ ਦੀ ਲੋੜ ਹੀ ਨਹੀਂ ਭਰਾ ਮੇਰੇ।
ਬਾਕੀ ਪ੍ਰਿੰਟ ਦਾ, ਕੱਦ ਕਾਠ ਦਾ ਕੋਈ ਲੇਖਾ ਨਹੀਂ।
ਦੇਖੀ
ਲੇਵੇ ਦੀ ਸ਼ੇਪ ਬਹੁਤ ਸੋਹਣੀ ਆ।
ਹਾਂ, ਮੁੱਠੀ ਵਾਲਾ ਥਣ ਲੱਗਿਆ ਵੀਰੇ।
ਤੇ ਬੱਚਾ ਲਾ ਕੇ ਇਹਨੂੰ ਧਾਰਾਂ ਦਿਖਾ ਦਿਓ ਮਾਰ ਕੇ ਇੱਕ ਵਾਰੀ।
ਹਾਂ, ਦਿਖਾ ਦਿਖਾ ਦਿੰਦੇ ਆ।
ਤੇ ਲੰਬੀ ਲੰਬੀ ਵੀ ਗਾਂ ਫੁੱਲ ਆ, ਲੰਬਾਈ ਚੈੱਕ ਕਰ ਸਕਦੇ ਹੋ ਇੱਥੇ ਤੋਂ।
ਵੱਡੀ ਆ ਭਰਾ ਮੇਰਾ ਬੈਠ ਤਾਂ।
ਤੇ ਨਸਲ ਤਕਰੀਬਨ ਠੰਡੀ ਸੀਲ ਹੀ ਹੁੰਦੀ ਆ ਜ਼ਿਆਦਾਤਰ। ਤੇ ਧਾਰਾਂ ਤੁਹਾਨੂੰ ਸੱਜਣੋਂ ਆਪਾਂ ਬੱਚਾ ਲਾ ਕੇ ਮਾਰ ਕੇ ਹੁਣ ਦਿਖਾ ਦਾਂਗੇ। ਤੇ ਰੇਟ ਆ ਜਿਹੜਾ, ਰੇਟ ਵੀ ਇਹਦਾ ਵੀਡੀਓ 'ਚ ਹੀ ਦੱਸ ਦਿਆਂਗੇ। ਤੇ ਲੈ ਧਾਰਾਂ ਸੱਜਣੋਂ ਤੁਹਾਨੂੰ ਮਾਰ ਕੇ ਆਪਾਂ ਹੁਣ ਦਿਖਾ ਦੇਣਾ।
ਖੜ ਜਾ।
ਲੈ ਇੱਕ ਇੱਕ ਵਾਰੀ ਛੱਡਿਓ ਹੱਥ ਮਾੜਾ, ਥਣ ਦਾ ਸਾਈਜ਼ ਦਿਖਾ ਦਈਏ। ਥਣ ਕਿੱਦਾਂ ਦਾ ਬਣਾਉਂਦੀ ਆ,
ਦੇ ਥਣ ਹੁਣ ਬਹੁਤ ਸੋਹਣਾ ਦੇਖੀ, ਮੁੱਠੀ ਮੁੱਠੀ ਦਾ ਥਣਾਗਾ ਆ। ਦੁੱਧ ਵਾਲੀ ਪੈਪ ਦਿਖਾਈ, ਦੁੱਧ ਵਾਲੀ ਪੈਪ ਦਿਖਾ ਸਾਰੀ।
ਪੈਪ ਵੀ ਚੰਗਾ ਜਾਂਦਾ। ਤੇ ਦੰਦਾਂ 'ਚ ਹੈਗੀ ਆ ਸੱਜਣੋਂ ਚਾਰ ਦੰਦ, ਸੂਆ ਹੈਗੀ ਆ ਦੂਜਾ।
ਦੋਨਾਂ ਪੱਖ ਚਾਰ ਦੰਦ, ਦੰਦ ਚੱਕ ਕਰਕੇ ਦੇਖ ਲੈ ਭਰਾ।
ਦੰਦ ਚਮਕੌਰ ਕਹਿੰਦਾ ਚੈੱਕ ਕਰਾ ਦਾਂਗੇ, ਬਿਠਾਉਂਦੀ ਆ ਦੋਨਾਂ ਸਾਈਡਾਂ ਤੇ। ਤੇ ਬਾਕੀ ਤੁਹਾਨੂੰ ਮੈਂ ਨੇੜੇ ਲਾ ਕੇ ਦਿਖਾ ਦੇਣਾ।
ਬਾਈ ਇੱਕ ਹੋਰ ਆ, ਬੱਸੀਆਂ ਵਰਗਾ, ਬੱਸੀਆਂ ਵਰਗੀ ਆ ਜਮਾ ਭਰਾ ਮੇਰਿਆ।
ਚਬਾਈ ਚਬਾਈ ਹੈਗੀ ਆ ਬਾਈ ਫੁੱਲ ਮੋਟੀ, ਜਿਵੇਂ ਮੱਝਾਂ ਦੀ ਹੁੰਦੀ ਆ, ਮੱਝਾਂ ਨਾਲ ਦੀ ਚਵਾਈ ਲੱਗੀ ਆ ਵੱਛੀ ਨੂੰ। ਤੇ ਦੋਹਾਂ ਪਾਸੇ ਬਿਠਾਉਂਦੀ ਆ, ਹੈਗੀ ਠੰਡੀ ਸੀਲ ਆ। ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਦੂਜਾ। ਤੇ ਸੂਆ ਹੈਗਾ ਬਾਈ ਕਹਿੰਦਾ ਚਾਰਾਂ ਪੰਜਾਂ ਦਿਨਾਂ ਦਾ, 12 ਕਿਲੋ ਬੋਲਾ, 12 13 ਹਾਜ਼ਰ ਹੈ।
12 13 ਕਿਲੋ ਬੋਲਾ ਤਿਆਰ ਆ ਬਈ
ਪਾ ਛੱਡ ਦੇ, ਕੋਈ ਨੀ, ਛੱਡ ਦੇ ਛੱਡ ਦੇ, ਭਾ ਦੱਸ ਦੇ ਇਹਦਾ ਚਮਕੌਰ।
ਦੋਨਾਂ ਪਰ। ਭਾ ਮੁੱਲ ਕਰਾ ਲਾ 52 ਕਰਾ, 53, 60 ਕਰਾ ਲਾ ਭਰਾ ਮੇਰਿਆ।
ਹਾਂਜੀ,
47,000 ਦੀ ਬੈਠ ਦੇ ਦਾਂਗੇ ਭਰਾ ਮੇਰਿਆ। ਐਦੂ ਭਾ ਮੰਦਾ ਕਿਹੜਾ ਦੇ ਦੂ ਭਰਾ ਮੇਰੇ, ਜਮਾ ਜਾਇਜ਼ ਬੱਸੀਆਂ ਵਾਲਾ ਭਾਈ ਜਮਾ।
ਇਹ ਵੱਛੀ ਮਿਲੂਗੀ ਸੱਜਣੋਂ ਸਿਰਫ 47 ਦੀ, ਥੋੜਾ ਬਹੁਤਾ ਮਾਨਤਾ ਨਾ ਆਏਗਾ ਸੱਜਣ ਦਾ ਹੋ ਜਾਊਗਾ ਉਹਦੇ ਚੋਂ।
ਤੇ ਸੀਲ ਠੰਡੀ ਆ, ਦੂਜਾ ਸੂਆ, ਦੰਦਾਂ 'ਚ ਬੱਸੀਆਂ ਵੀ 35 40 ਦਾ ਅਫਸਰਾਂ ਬੱਸੀਆਂ ਵਿਕਦੀਆਂ ਨੇ ਭਰਾ ਮੇਰਿਆ। ਇਹ ਜਾਤ ਕੁਆਲਿਟੀ ਨਾਲ ਦੁੱਧ ਪਿਆਊਗੀ ਭਰਾ ਹਨਾ, ਨਾਲੇ ਦੁੱਧ ਪਿਆਊਗੀ।
ਉਹੀ ਗੱਲ ਆ ਵੀ ਇਹ ਤੁਹਾਨੂੰ ਜਾਨ ਸਾਰੀ ਆਮਦਨ ਦੇਊਗੀ। ਚਲੋ ਵੱਛੀ ਤਾਂ ਐ ਹੁੰਦਾ ਵੀ ਥੋੜਾ ਖਰਚਾ ਕਰਨਾ ਪੈ ਜਾਂਦਾ, ਪਰ ਚੀਜ਼ਾਂ ਦੋ ਹੀ ਆਪਦੀ ਜਗ੍ਹਾ ਤੇ ਲੋਟ ਨੇ ਹਨਾ।
ਹਾਂ, ਖਰਚਾ ਕਰਨਾ ਪਊ, ਕਰਨੀ ਕੋਈ ਲੋੜ ਨਹੀਂ, ਬਸ ਦੁੱਧ ਦੁੱਧ ਬੋਲਾ ਬਹੁਤ। ਹਾਂ, ਬੱਸੀ ਤੋਂ ਆਏ ਆ ਵੀ ਬੱਸੀ ਸਾਹਮਣੇ ਬਣੇ, ਜਿਹਨੇ ਬੰਦੇ ਨੂੰ ਦੁੱਧ ਦੀ ਲੋੜ ਆ ਭਰਾ ਮੇਰੇ ਗੁਰੀ, ਉਹਨੂੰ ਤਾਂ ਬਿਹਤਰ ਹੈ ਬੱਸੀ
ਹਾਂ, ਇਹ ਹੈਗੀ ਆ ਹਰੇਕ ਸੱਜਣ ਦੇ ਪਹੁੰਚ ਵਾਲਾ ਮੁੱਲ ਹੈ।
ਪਹੁੰਚ ਵਾਲੀ। ਤੇ ਸੀਲ ਠੰਡੀ, ਜਿਵੇਂ ਕੋਈ ਬੁੜੀਆਂ ਚੋਣੀਆਂ, ਬੰਦੇ ਚੋਣੀ, ਕੋਈ ਕੁਛ ਨਹੀਂ ਕਹਿੰਦੀ, ਲੱਤ ਨਹੀਂ ਮਾਰਦੀ, ਫਰ ਨਹੀਂ ਕਰਦੀ।
ਠੀਕ ਹੈ ਗੱਲ।
ਤੇ ਸਿਰਫ 47,000 ਦੀ ਦੇ ਦਾਂਗੇ।
ਇਹ ਦੇ ਦਾਂਗੇ ਬਾਈ ਕਹਿੰਦਾ 47 ਦੀ, ਤੇ ਥੋੜਾ ਬਹੁਤਾ ਮਾਨਤਾ ਨਾ ਆਏਗਾ ਸੱਜਣ ਦਾ,
ਹਾਂ, ਮਾਨ ਤਾਨ ਕਰ ਦਾਂਗੇ ਬਾਈ, ਬਾਹਰ ਲੰਮਾ ਚੌੜਾ ਨਹੀਂ ਹੋਣਾ ਪਰ ਮੇਰਾ 5-400 ਹੀ ਹੋਣਾ।
ਜਿਆਦੇ ਉਹਦੇ 'ਚ ਫਰਕ ਨਹੀਂ ਹੈਗਾ ਵੀ ਕੋਈ ਮਾੜਾ, ਹਾਂ ਥੋੜਾ ਬਹੁਤ
ਹਾਂ, ਹੁਣ ਤਾਂ ਜਮਾ ਬੱਸੀਆਂ ਵਾਲਾ ਭਾਈ ਮੰਗਿਆ ਭਰਾ, ਕੱਦ ਵਾਲੀ ਆ ਬਸ, ਲਿੱਸੀ ਲੁੱਸੀ ਜਗ੍ਹਾ ਭਰਾ ਦੇ ਚਾਰ ਚੂਰ ਪੈ ਗਏ ਨੂੰ ਉਹੀ ਘੁਲ ਜੂਗੀ ਇਹ ਭਰਾ ਮੇਰਾ।
ਠੀਕ ਹੈ ਗੱਲ।
ਹਾਂ
ਤੇ ਬਾਕੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ ਇਧਰਲੇ ਪਾਸਿਓਂ, ਕੰਨ ਵੀ ਨਿੱਕਾ ਨਿੱਕਾ ਹੀ ਲੱਗਿਆ। ਤੇ ਆ ਗਈ HF ਦੇ ਵਿੱਚ।
ਹਾਂ, ਥੋੜਾ
ਤੇ ਹੁਣ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਸੱਜਣੋ ਪੰਜਾਬ ਵਾਲੀ ਜਰਸੀ।
ਜਰਸੀ।
ਥਣ ਦਾ ਸਾਈਜ਼ ਬਹੁਤ ਸੋਹਣਾ, ਕੁਆਲਿਟੀ ਬਹੁਤ ਚੰਗੀ ਆ। ਇਹ ਕਦੋਂ ਸੂਈ ਆ ਬਾਈ?
ਇਹ ਵੀਰੇ ਤੜਕੇ 5 ਵਜੇ ਸੂਈ ਆ ਨਾ ਮੇਰਾ, ਪੰਜ ਜੇਰ ਪ੍ਰੋਪਰ ਹੋ ਸੀਗੀ।
ਜੇਰ ਇਹਦੀ ਡਨ ਹੈ। ਅਲਾ ਜੇਰ ਵੀ ਸੱਜਣੋ ਤੁਹਾਨੂੰ ਝਾਤੀ ਮਰਵਾ ਦਨੇ ਆਪਾਂ। ਜੇਰ ਇਹਦੀ ਆ ਪਈ ਆ, ਜੇਰ ਵਾਲਾ ਸਿਸਟਮ ਹੈਗਾ ਡਨ। ਸੂਆ ਕਿਹੜਾ ਚਮਕੌਰੇ ਦਾ?
ਸੂਆ ਵੀਰੇ ਭਲੂਣ ਬੱਸੀ ਆ ਇਹ।
ਪਹਿਲਾ ਸੂਆ।
ਹਾਂ, ਥਣ ਲੇਵਾ ਬਹੁਤ ਚੰਗਾ ਲੱਗਿਆ, ਪਰ ਠੰਡੀ ਸੀਲ ਬਰਫ ਵਰਗੀ ਆ। 4 4.5 ਕਿਲੋ ਮੈਂ ਦੁੱਧ ਕੱਢਤਾ ਜੀ, ਬੈਠੇ ਨੇ ਜੀ ਬੱਸੀ ਤੋਂ।
ਤੇ ਆਰਡਰ ਹੈਗਾ ਅੱਗੇ ਪਿੱਛੇ ਦਾ, ਤੋੜ ਦੇ ਬਾਈ ਇਹਨੂੰ।
ਹਾਂ, ਲੈ ਲੈ ਲੈ, ਕੋਈ ਨਾ, ਹੌਲੀ ਹੌਲੀ ਤੁਰੋ।
ਇਹ ਆ ਗਈ ਜਰਸੀ ਤੇ ਜਾਨ ਜੂਨ ਆ ਗਈ ਫੁੱਲ ਹਨਾ।
ਪੂਰੀ ਫੁੱਲ ਚੌੜੀ ਆ ਭਰਾ ਮੇਰੇ, ਉਹ ਨਹੀਂ ਹੈਗੀ ਵੀ ਛੋਟੀ ਜੀ ਹੈ ਨਾ। ਤੇ ਥਣ ਲੱਗਿਆ ਗੁੱਲੇ ਵਾਲਾ ਭਰਾ,
ਇਹ ਜਾਨ ਵਾਲੀ ਬੱਚੀ ਆ ਗਈ। ਤੇ ਥਣ ਇਹਨੂੰ ਲੱਗਿਆ ਸੱਜਣੋਂ ਮੱਝਾਂ ਨਾਲ ਦਾ, ਟੌਪ ਕੁਆਲਿਟੀ ਦੀ ਜਮਾ ਇਹਦਾ। ਆ ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ ਜਿਆਦੇ, ਇਹਨੂੰ ਲੈ ਚੱਲ।
ਇਧਰ ਨੂੰ ਕਰ ਲਓ ਭਰਾ।
ਇੱਧਰ ਨੂੰ ਘੁਮਾ ਦੇ, ਇੱਧਰ ਨੂੰ ਘੁਮਾ ਦੇ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ, ਤੰਗ ਨਾ ਕਰ। ਹਾਂ, ਇਹਨੂੰ ਲੈ ਚੱਲ।
ਚੱਲ ਲੈ ਚੱਲ ਲੈ ਚੱਲ, ਹੌਲੀ ਹੌਲੀ ਲੈ ਚੱਲ।
ਲੈ ਚੱਲ, ਕੋਈ ਗੱਲ ਨਹੀਂ। ਤੇ ਬਾਕੀ ਇੱਥੋਂ ਸੱਜਣੋ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਬਹੁਤ ਸੋਹਣਾ ਲੱਗਿਆ ਤੇ ਮੋਟਾ ਲੱਗਿਆ ਪੂਰਾ।
ਥਣ ਲੱਗਿਆ ਬਾਈ, ਗੁਲਾਬੀ ਗੁਲਾਬੀ ਥਣ ਲੱਗਿਆ ਭਰਾਵਾ, ਲੇਵੇ ਦਾ ਤਾਂ ਗੁੜ ਦਾ ਗੱਟਾ ਕਰੀ ਫਿਰਦੀ ਆ।
ਤੇ ਆਰਡਰ ਆ ਜਿਹੜਾ ਆਰਡਰ ਹੈਗਾ ਇਹਦਾ ਬਾ ਕਮਾਲ ਫਿਕਸ ਆ ਬਿਲਕੁਲ, ਅੱਗੇ ਪਿੱਛੇ ਦਾ ਆਰਡਰ ਰੱਖਦੀ ਆ, ਕੋਈ ਟੁੱਟਮਾ ਨਹੀਂ ਹੈਗਾ, ਕੋਈ ਭਲਾਈ ਵਾਲਾ ਆਰਡਰ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਹਾਂ, ਬਿਲਕੁਲ ਫਿਕਸ ਆਰਡਰ ਦੀ ਆ ਭਲੂਣ ਬੱਸੀ, ਜਿਵੇਂ ਚਵਾਈ ਚੂਈ ਦੀ ਵੀ ਬਹੁਤ ਸੋਹਣੀ ਲੱਗੀ ਆ ਗੁਰੀ, ਚਵਾਈ ਚੂਈ ਦੀ ਇੱਕ 100 ਇੱਕ ਨੰਬਰ ਤਵਾਰਾਂ ਟੂਟੀਆਂ ਵਰਗੀ ਚਵਾਈ ਹੈ ਜੀ ਬਾਈ।
ਚਵਾਈ ਦੀ ਬਾਈ ਕਹਿੰਦਾ 100 ਦੀ 100 ਆ, ਬਾਕੀ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਨਾ। ਰੋਕ ਲਾ, ਰੋਕ ਲਾ, ਗੋਹਾ ਕਰਦੀ ਆ ਇੱਥੇ ਰੋਕ ਲਾ। ਨਾਲੇ ਇੱਥੇ ਤੋਂ ਤੁਹਾਨੂੰ ਮੈਂ ਆਰਡਰ ਦਿਖਾ ਦੂੰਗਾ ਹੁਣ ਇਹਦਾ ਆਰਡਰ ਵੀ ਹੈ ਨਾ ਫਿਕਸ ਜਮਾ। ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਆਰਡਰ ਰੱਖਦੀ ਆ ਜਮਾ ਫਿਕਸ, ਪੋਲਾ ਟੁੱਟਵਾ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਫੇਸ ਕੁਆਲਿਟੀ ਦੇ ਵਜਨ ਵੁਜਨ ਬਹੁਤ ਆ। ਹਾਂ, ਫੀਟਿੰਗ ਵਾਲੇ ਵਾ ਭਰਾ ਮੇਰੇ ਜਮਾ।
ਹਾਂ ਲੈ ਚੱਲ ਬਾਈ, ਲੈ ਚੱਲ ਇਹਨੂੰ ਤੋਰ ਦੇ ਮੜੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਤੋਰਾ ਚੈੱਕ ਕਰ ਸਕਦੇ ਹੋ। ਕਮਾ ਲਓ ਜੀ, ਕਮਾ ਲਓ, ਕਮਾ ਲਓ।
ਕਮਾ ਲਓ ਭਰਾ। ਤੇ ਗਾੜੀ ਤੇ ਪਸਾੜੀ ਸੋਹਣੀ ਬਹੁਤ ਲੱਗੀ ਆ ਬਾਈ, ਦੇਖੀ ਮੁੱਠੀ ਵਾਲਾ ਥਣ ਲੱਗਿਆ ਹੋਇਆ।
ਹਾਂ ਲਿਆ ਲਿਆ ਲਿਆ, ਕੋਈ ਗੱਲ ਨਹੀਂ, ਬੱਚੇ ਕਰਕੇ ਥੋੜਾ ਮੈਨੂੰ ਵੀ ਪਰੇਸ਼ਾਨੀ।
ਥੋੜਾ ਜਿਹਾ ਕਰੂਗੀ ਬਾਈ ਕਿਰਾਂ ਬੱਚੇ ਦਾ ਹੁਣ ਤੱਕ ਤਾਜੀ ਸੂਈ ਆ। ਹਾਂ,
ਲੈ ਚੱਲ, ਲੈ ਚੱਲ ਬਾਈ, ਅੰਦਰ ਨੂੰ ਲੈ ਚੱਲ।
ਹੌਲੀ ਹੌਲੀ ਟਿਕਾਈ ਨਾ ਲੈ ਚੱਲ।
ਸੂਆ ਆ ਗਿਆ ਪਹਿਲਾ ਤੇ ਬਾਕੀ ਥਣ ਦਾ ਸਾਈਜ਼ ਆ ਗਿਆ ਇਹਦਾ ਬਾ ਕਮਾਲ, ਬੱਚੇ ਕਰਕੇ ਥੋੜਾ ਜਿਹਾ ਜ਼ਰੂਰ ਕਰਦੀ ਆ,
ਕਰਦੀ ਅੱਗੇ ਤਾਂ ਹੁਣ ਪਰੂ ਕਰੂਗੀ ਹਨਾ, ਭਲੂਣ ਬੱਸੀ ਐ।
ਪਰ ਥਣ ਦਾ ਸਾਈਜ਼ ਬਹੁਤ ਸੋਹਣਾ ਤੇ ਆਰਡਰ ਹੈਗਾ ਅੱਗੇ ਪਿੱਛੇ ਦਾ।
ਗੁਲਾਬੀ ਗੁਲਾਬੀ ਥਣ ਲੱਗਿਆ ਹੋਇਆ ਬਾਈ।
ਤੇ ਬਾਕੀ ਬੱਚੇ ਤੇ ਜਾ ਕੇ ਰੁਕ ਜੂਗੀ ਅੰਦਰ ਠੰਡੇ ਦਿਮਾਗ ਨਾਲ, ਫਿਰ ਉੱਥੇ ਤੁਹਾਨੂੰ ਧਾਰਾਂ ਮਾਰ ਕੇ ਵੀ ਆਪਾਂ ਇਹਦੀਆਂ ਦਿਖਾ ਦਾਂਗੇ। ਤੇ ਸੂਈ ਹੈਗੀ ਆ ਅੱਜ ਸਵੇਰੇ ਬਾਈ, ਸਵੇਰੇ 5 ਵਜੇ ਦੀ ਸੂਈ ਆ ਤੇ ਜੇਰੇ ਦੀ ਡੰਨ ਆ, ਉਹ ਤੁਹਾਨੂੰ ਮੈਂ ਦਿਖਾਤੀ ਵੀਡੀਓ ਦੇ ਵਿੱਚ ਹੀ।
ਹਾਂ, 5 ਵਜੇ ਸੂਈ ਸੀ ਵੀਰੇ।
ਤੇ ਬਾਕੀ ਇੱਥੇ ਤੋਂ ਕੱਦ ਕਾਠ ਦਾ ਤੇ ਆਰਡਰ ਕੁਆਲਿਟੀ ਦਾ,
ਤੇ ਉਹ ਬੈੜ ਬਾਈ ਜਿਹੜੀ ਉਹ ਦੂਜੀ ਬੈੜ ਦੀ ਚਾਰੂ ਚੂਰੂ ਬਹੁਤ ਆ ਭਰਾ ਮੇਰੇ, ਦੇਖੀ ਤੂੰ ਉਹ ਦਿਖਾਈ ਗੁਰੀ, ਬਹੁਤ ਸੋਹਣੀ ਚਾਰੂ ਆ, ਥੱਲੋਂ ਖਾਣ ਪੀਣ ਦੀ ਇੰਨੀ ਖੁੱਲੀ ਹੱਦੋਂ ਵੱਧ ਇੱਕ
ਤੇ ਬਾਕੀ ਇਹਦੇ ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਸਭ ਤੋਂ ਮੇਨ ਗੱਲ ਹੈ ਇਹਦੀ ਆਰਡਰ ਦਾ ਸਾਈਜ਼ ਬਹੁਤ ਸੋਹਣਾ ਵੱਛੀ ਦਾ।
ਜਮਾ 65। ਹਾਂ ਹਾਂ, ਫੀਟਿੰਗ ਵਾਲੇ ਵਾ ਲੱਗਿਆ ਜਮਾ ਬਾਈ।
ਤੇ ਛੱਡ ਦੇ ਬੱਚਾ ਬਾਈ, ਧਾਰਾਂ ਦਿਖਾ ਦੇ ਮਾਰ ਕੇ ਇੱਕ ਵਾਰੀ, ਜਾਂ ਧਾਰਾਂ ਮਾਰ ਦੇ ਬਾਈ, ਪਿਛਲਿਆਂ 'ਚ ਵੀ ਮਾਰ ਦੇ, ਅਗਲਿਆਂ 'ਚ ਹੋਰ ਮਾਰ ਦੇ ਗੇਰਾ, ਅਗਲਿਆਂ 'ਚ ਵੀ ਮਾਰ ਦੇ ਬਾਈ।
ਦਿਖਾ ਦੇ ਮੇਰਾ ਛੱਡ ਮਾੜਾ ਜਿਹਾ। ਪਹਿਲਾਂ ਬੱਚੇ ਜਮਾ ਔਲ ਨਹੀਂ ਸੋ ਭੋਰਾ ਨਹੀਂ ਕਰੀ ਬਾਈ ਲੈ।
ਤੇ ਚਵਾਈ ਚਬੂਈ ਹੈਗੀ ਆ ਸੱਜਣੋ, ਓਕੇ ਦੀ ਰਿਪੋਰਟ ਲੈ। ਛੱਡ ਦੇ ਬਾਈ, ਰੇਟ ਦੱਸ ਦੇ ਇਹਦਾ,
ਕਿਉਂ ਉਹਨੂੰ ਬੜਾ ਜੀ ਕਰਦਾ ਭਰਾ ਮੇਰੇ, ਚ ਬਾਈ ਚੂਈ ਦੇਖਣਾ ਬੜਾ ਗੁਰੀ।
ਰੇਟ ਪੈਸੇ ਕਿੰਨੇ ਲਵਾਂਗੇ ਇਹਦੇ,
ਪੈਸੇ ਜੇ 65 70 ਮੰਗ ਲਈ ਤਾਂ ਵੀ ਤਾਂ ਬੱਸੀ ਥੋੜਾ ਭਰਾ ਮੇਰਾ,
ਕਿੰਨੇ ਦੀ ਹੋ ਜੂ?
ਬਸ 60,000 ਦੀ ਦੇ ਦਾਂਗੇ ਬੱਸੀ ਭਰਾ ਮੇਰਾ।
ਆ ਨਿਆਣਾ ਕੱਢ ਦੇ,
ਤੇ ਨਿਆਣੇ ਨੂੰ ਜਮਾ ਔਲ ਨਹੀਂ ਕਰਦੀ, ਸੌਲ ਨਹੀਂ ਕਰਦੀ, ਆ ਖੜੀ ਆ ਉਵੇਂ ਨਾ ਨਿਆਣੇ ਨੂੰ ਪਰਾਂ ਹੋ ਗਿਆ ਭਰਾ ਹੋ ਦੇਖ ਕਹੋ ਹੁੰਦੀ।
ਠੀਕ ਹੈ ਗੱਲ। ਤੇ ਬਾਕੀ ਥਣ ਦਾ ਸਾਈਜ਼ ਤੁਹਾਨੂੰ ਮੈਂ ਫਿਰ ਦਿਖਾ ਦਿੰਦਾ ਇੱਕ ਵਾਰੀ। ਇਹ ਬੱਚੀ ਮਿਲੂਗੀ ਬਾਈ ਕਹਿੰਦਾ ਕਿੰਨੇ ਦੱਸਿਆ ਜਮਕੋਰ?
60,000 ਦੀ ਦੇ ਦਾਂਗੇ ਬੱਸੀ ਬਾਈ।
ਇਹ ਦੇ ਦਾਂਗੇ ਬਾਈ ਕਹਿੰਦਾ 60 ਦੀ। ਤੇ ਬਾਕੀ ਇੱਥੋਂ ਆਰਡਰ ਦਾ ਸਾਈਜ਼ ਚੈੱਕ ਕਰ ਸਕਦੇ ਹੋ। ਤੇ ਥਣ ਐਨ ਮਾਰਿਆ ਪੂਰੀ ਦੂਰੀ ਤੇ।
ਹਾਂ, ਦੂਰ ਦੂਰ ਥਾਣਾ ਭਰਾ ਮੇਰਾ। ਲੈ ਇੱਧਰ ਮੂਹਰਲੀ ਗਾੜੀ ਵੀ ਦਿਖਾ ਦੇ, ਦੇਖੀ ਥਾਣਾ ਤੇ ਗੁਲਾਬੀ ਗੁਲਾਬੀ ਥਾਣਾ ਮਾਰੇ ਕੱਢ ਕੇ ਬਾਈ।
ਹਾਂ ਇਹ ਬਾਈ ਕਹਿੰਦਾ ਮਿਲੂਗੀ 60,000 ਦੀ।
ਤੇ ਇਹਦਾ ਕਿਹਾ ਬਾਈ ਨੇ 47, ਮੇਰਾ ਖਿਆਲ ਆ 47 ਤੇ 60, 1 ਲੱਖ ਤੇ 7000 ਬਣਦਾ।
7000 ਜੋੜੀ ਯਾਰ, 30-35 ਕਿਲੋ ਦੁੱਧ ਪਾ ਦੇਣਗੇ ਬੜਾ, ਉਹ ਆਪਾਂ ਕਹਿੰਦੇ ਨਹੀਂ 30-35 ਕਿਲੋ ਨੂੰ ਕੋਈ ਬਾਹ ਨਹੀਂ ਹੈਗਾ ਭਰਾ।
ਠੀਕ ਹੈ, ਜੋੜਾ ਕਿੰਨੇ ਦਾ ਹੋ ਜੂ ਜੇ ਕਿਸੇ ਨੇ ਜੋੜੇ ਲਈ ਜਾਣਾ?
ਜੋੜਾ 5000 ਘੱਟ ਦੇ ਦਾਂਗੇ ਭਰਾ, ਇੱਕ ਦੋ ਦਾ ਫੈਸਲਾ ਦੇ ਦਾਂਗੇ, ਮੁੱਲ ਨਹੀਂ ਉਹ ਕਰਦੇ ਭਰਾ ਮੇਰਾ।
ਜੋੜਾ ਦੇ ਦਾਂਗੇ ਬਾਈ ਕਹਿੰਦਾ 1 ਲੱਖ ਤੇ 2000 ਦਾ। ਆ ਵੱਛੀ ਹੈਗੀ ਆ 4 ਦੰਦ ਦੂਜਾ ਸੂਆ, ਤੇ ਇਹ ਹੈਗੀ ਆ ਪਹਿਲਣ, ਇਹਦੇ ਦੰਦ ਤਾਂ ਨਹੀਂ ਦੇਖੇ?
ਇਹ ਬੱਸੀ ਭਲੂਣਾ ਵੀਰੇ। ਦੰਦ ਦੇ ਦੰਦਾਂ 'ਚ ਹੀ ਹੋਊ ਭਰਾ ਮੇਰਾ, ਦੰਦ ਮੈਂ ਚੈੱਕ ਨਹੀਂ ਕਰਿਆ, 2-4 ਘੰਟੇ ਹੀ ਹੋਇਆ ਸੂਈ ਨੂੰ, ਤੜਕੇ ਸੁਨੇਹੀ ਆਈ ਆਪਣੇ ਕੋਲ, 4 ਵਜੇ ਆਈ ਬੱਸੀ।
ਠੀਕ ਹੈ ਜੀ, ਠੀਕ ਹੈ ਗੱਲ। ਆ ਚੱਲਦਾ ਤਾਂ ਨਹੀਂ ਨਾਲ ਇਹਦਾ?
ਨਾ ਨਾ, ਬੱਚੀ ਭੋਰਾ ਵੀ ਨਹੀਂ ਚੱਲਦੀ, ਤਾਂ ਮਾੜੀ ਮੂਮਣੀ ਜੀ ਤਾਂ ਊਂ ਹੁੰਦੇ ਗਾਈਆਂ ਹਰੇਕ ਦੀ ਹੁੰਦਾ ਮਾੜੇ ਮੋਟੇ ਥਣ ਤਾਂ।
ਠੀਕ ਹੈ ਗੱਲ, ਨੰਬਰ ਬੋਲ ਦਿਓ ਜੀ।
ਹੋਰ ਨੰਬਰ 9779475644। ਇਹ ਖਾਣ ਪੀਣ ਦੀਆਂ ਇੰਨੀਆਂ ਖੁੱਲੀਆਂ ਨੇ ਭਰਾ ਮੇਰਾ, ਕੋਈ ਜਾਤ ਵਾਲੀਆਂ ਗਾਈਆਂ ਉਹ ਨਹੀਂ ਹੈਗੇ ਵੀ ਲੱਤਾਂ ਮਾਰਨ ਵਾਲੇ ਹੁੰਦੇ। ਦੇਖ ਲੈ ਲੈ ਲੈ, ਇੱਕ ਨੰਬਰ ਜਿਹਾ ਹੋਆ ਕੁਆਲਿਟੀ ਭਰਾ ਮੇਰਾ।
ਠੀਕ ਹੈ ਗੱਲ। ਇਹ ਜੋੜਾ ਬਾਈ ਕਹਿੰਦਾ ਦੇ ਦਾਂਗੇ 1 ਲੱਖ ਤੇ 2000 ਦਾ, ਫਿਕਸ ਜਿਹੀ ਰੇਟ ਆ, ਇਹਦੇ 'ਚ ਕੋਈ ਬਹੁਤਾ ਅੰਤਰ ਨਹੀਂ ਹੈਗਾ। ਤੇ ਕੱਲੀ ਕੱਲੀ ਦਾ ਰੇਟ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਤੇ ਨੰਬਰ ਬਾਈ ਦਾ ਮਿਲਿਆ ਲਿਓ ਜਿਹੜੇ ਸੱਜਣ ਨੂੰ ਦੋਹਾਂ 'ਚੋਂ ਕੋਈ ਵੀ ਵੱਛੀ ਪਸੰਦ ਆਊਗੀ। ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਧੰਨਵਾਦ ਜੀ।